ਇੱਕ ਪਿੰਡ ਵਿੱਚ ਇੱਕ ਕਿਸਾਨ ਤੇ ਉਸ ਦੀ ਪਤਨੀ ਤੇ ਉਸਨਾਂ ਦੀ ਇੱਕ ਛੋਟੀ ਜਿਹੀ ਬੱਚੀ ਰਹਿੰਦੇ ਸਨ, ਜੋ ਕਿ ਬਹੁਤ ਖੁਸ਼ ਸਨ। ਉਹਨਾਂ ਦੇ ਘਰ ਦਾ ਗੁਜ਼ਾਰਾ ਕਿਸਾਨ ਵਾਹੀ ਕਰਕੇ ਜਿੰਨੀ ਕਮਾਈ ਕਰਦਾ ਸੀ, ਉਸ ਦੇ ਨਾਲ ਸੁੱਖ ਸ਼ਾਂਤੀ ਨਾਲ ਹੋ ਜਾਂਦਾ ਸੀ। ਉਹਨਾਂ ਦੀ ਬੱਚੀ ਬਹੁਤ ਸੋਹਣੀ ਸੀ। ਉਹ ਚੰਨ ਵਰਗੀ ਸੋਹਣੀ ਸੀ, ਇਸ ਲਈ ਉਹਨਾਂ ਨੇ ਆਪਣੀ ਬੱਚੀ ਦਾ ਨਾਂ ਪੁੰਨਿਆ ਰੱਖਿਆ ਸੀ। ਕਹਿੰਦੇ ਨੇ, ਜਿੱਥੇ ਖੁਸ਼ੀ ਹੋਵੇ ਉੱਥੇ ਗਮੀ ਵੀ ਹਾਜ਼ਰ ਹੋ ਹੀ ਜਾਂਦੀ ਹੈ। ਉਸ ਕਿਸਾਨ ਦੇ ਨਾਲ ਵੀ ਕੁਝ ਇਸੇ ਤਰ੍ਹਾਂ ਹੋਇਆ। ਉਸ ਦੀ ਪਤਨੀ ਅਚਾਨਕ ਬਹੁਤ ਬਿਮਾਰ ਹੋ ਗਈ। ਉਹ ਹੌਲੀ-ਹੌਲੀ ਇੰਨੀ ਬਿਮਾਰ ਹੁੰਦੀ ਗਈ ਕਿ ਉਸ ਤੋਂ ਮੰਜੇ ਤੋਂ ਵੀ ਨਹੀਂ ਸੀ ਉੱਠਿਆ ਜਾਂਦਾ। ਛੋਟੀ ਜਿਹੀ ਬੱਚੀ ਸੀ, ਉਹ ਸਿਰਫ ਛੇ ਮਹੀਨੇ ਦੀ ਸੀ। ਕਿਸਾਨ ਨੇ ਕਿਤੇ ਵੀ ਕਮੀ ਨਾ ਛੱਡੀ। ਉਸ ਨੂੰ ਜੋ ਵੀ ਕੋਈ ਹਕੀਮ ਦੱਸਦਾ, ਉਸੇ ਕੋਲ ਜਾਂਦਾ ਤੇ ਉਸ ਦਾ ਇਲਾਜ ਕਰਵਾਉਂਦਾ ਤੇ ਦਵਾਈ ਲੈ ਕੇ ਆਉਂਦਾ, ਪਰ ਕੋਈ ਅਸਰ ਨਹੀਂ ਸੀ ਹੋ ਰਿਹਾ। ਕਿਸਾਨ ਦੀ ਪਤਨੀ ਦੀ ਹਾਲਤ ਵਿਗੜਦੀ ਗਈ ਤੇ ਉਹ ਪੂਰੀ ਹੋ ਗਈ। ਹੁਣ ਕਿਸਾਨ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਸੀ। ਛੋਟੀ ਜਿਹੀ ਬੱਚੀ ਉਸ ਦੀ ਝੋਲੀ ਵਿੱਚ ਸੀ। ਹੁਣ ਕਿਸਾਨ ਨੂੰ ਘਰ ਦਾ ਵੀ ਫਿਕਰ ਤੇ ਉਸ ਬੱਚੀ ਦਾ ਵੀ ਫਿਕਰ ਅਤੇ ਕੰਮ-ਕਾਜ ਕਰਨ ਦਾ ਵੀ ਫਿਕਰ। ਕਿਸਾਨ ਕਾਫੀ ਦੁਖੀ ਤੇ ਪਰੇਸ਼ਾਨ ਰਹਿਣ ਲੱਗਾ। ਕਿਸਾਨ ਦੇ ਜਦੋਂ ਆਂਢੀ-ਗੁਆਂਢੀ ਆਂਦੇ ਜਾਂ ਉਸ ਦੇ ਕੋਈ ਰਿਸ਼ਤੇਦਾਰ ਆਂਦੇ ਤੇ ਉਸ ਨੂੰ ਸਮਝਾਉਂਦੇ ਕਿ ਤੈਨੂੰ ਦੂਜਾ ਵਿਆਹ ਕਰਾ ਲੈਣਾ ਚਾਹੀਦਾ ਹੈ, ਤਾਂ ਕਿ ਬੱਚੀ ਦੀ ਦੇਖਭਾਲ ਹੋ ਸਕੇ ਅਤੇ ਘਰ ਨੂੰ ਸਾਂਭਣ ਵਾਲੀ ਵੀ ਆ ਜਾਏਗੀ, ਕਿਉਂਕਿ ਬੱਚੀ ਹਲੇ ਬਹੁਤ ਛੋਟੀ ਹੈ, ਇਸ ਨੂੰ ਮਾਂ ਦੀ ਜ਼ਰੂਰਤ ਹੈ। ਤੂੰ ਪਿਤਾ ਹੈ, ਇਸ ਦੀ ਮਾਂ ਨਹੀਂ ਬਣ ਸਕਦਾ। ਉਸ ਦਾ ਕਾਫੀ ਸਮਾਂ ਇਸੇ ਤਰ੍ਹਾਂ ਹੀ ਨਿਕਲ ਗਿਆ। ਉਹ ਸੋਚਦਾ, ਮਤਰੇਈ ਮਾਂ ਪਤਾ ਨਹੀਂ ਇਸ ਨੂੰ, ਬੱਚੀ ਨੂੰ ਕਿਸ ਤਰ੍ਹਾਂ ਪਾਲੇਗੀ, ਕਿਸ ਢੰਗ ਨਾਲ ਉਸ ਦੀ ਦੇਖਭਾਲ ਕਰੇਗੀ। ਸਮੇਂ ਬੀਤਣ ਦੇ ਨਾਲ ਉਸ ਨੂੰ ਮਹਿਸੂਸ ਹੋਇਆ ਕਿ ਮੈਨੂੰ ਦੂਜਾ ਵਿਆਹ ਕਰ ਹੀ ਲੈਣਾ ਚਾਹੀਦਾ ਹੈ। ਬੱਚੀ ਦੀ ਵੀ ਦੇਖਭਾਲ ਮੈਂ ਸਹੀ ਢੰਗ ਨਾਲ ਨਹੀਂ ਕਰ ਰਿਹਾ ਤੇ ਨਾ ਹੀ ਹੋ ਰਹੀ ਹੈ। ਕਿਸਾਨ ਦੇ ਰਿਸ਼ਤੇਦਾਰਾਂ ਨੇ ਹੁਣ ਉਸ ਦਾ ਵਿਆਹ ਇੱਕ ਪਿੰਡ ਦੀ ਲੜਕੀ ਨਾਲ ਕਰ ਦਿੱਤਾ, ਜਿਸ ਦਾ ਨਾਂ ਰੂਪਾ ਸੀ। ਉਹ ਗਰੀਬ ਘਰੋਂ ਆਈ ਸੀ, ਪਰ ਪੁੰਨਿਆ ਦੀ ਦੇਖਭਾਲ ਬਹੁਤ ਚੰਗੀ ਤਰ੍ਹਾਂ ਕਰਦੀ ਸੀ।
ਪਰ ਕਹਿੰਦੇ ਨੇ, ਮਤਰੇਈ ਮਾਂ ਤਾਂ ਮਤਰੇਈ ਹੀ ਹੁੰਦੀ ਹੈ। ਇਸੇ ਤਰ੍ਹਾਂ ਇੱਕ ਸਾਲ ਬੀਤ ਗਿਆ। ਉਸ ਦੇ ਘਰ ਵੀ ਇੱਕ ਛੋਟੀ ਜਿਹੀ ਬੱਚੀ ਨੇ ਜਨਮ ਲਿਆ, ਜੋ ਬਦਸੂਰਤ ਸੀ, ਇਸ ਲਈ ਉਸ ਦਾ ਨਾਮ ਮੱਸਿਆ ਰੱਖ ਦਿੱਤਾ। ਵੱਡੀ ਦਾ ਨਾਂ ਪੁੰਨਿਆ ਤੇ ਛੋਟੀ ਦਾ ਨਾਂ ਮੱਸਿਆ ਸੀ। ਸਮਾਂ ਬੀਤਦਾ ਗਿਆ। ਹੁਣ ਰੂਪਾ ਦੀ ਨਫ਼ਰਤ ਮਤਰੇਈਆਂ ਮਾਂ ਵਰਗੀ ਹੋਣੀ ਸ਼ੁਰੂ ਹੋ ਗਈ। ਉਹ ਪੁੰਨਿਆ ਤੋਂ ਨਫ਼ਰਤ ਕਰਨ ਲੱਗੀ, ਕਿਉਂਕਿ ਉਸ ਦੇ ਸੰਸਕਾਰ ਬਹੁਤ ਵਧੀਆ ਸਨ। ਉਸ ਦੀ ਮਾਂ ਪਾਠ ਪੂਜਾ ਕਰਦੀ ਸੀ। ਪੁੰਨਿਆ ਵੀ ਇੱਕ ਛੋਟੀ ਜਿਹੀ ਗੜਵੀ ਲੈ ਕੇ ਉਸ ਵਿੱਚ ਜਲ ਭਰ ਕੇ ਸ਼ਿਵਲਿੰਗ ਤੇ ਚੜ੍ਹਾ ਆਉਂਦੀ ਸੀ। ਪਰ ਰੂਪਾ ਨੂੰ ਉਸ ਦਾ ਕੋਈ ਵੀ ਕੰਮ ਚੰਗਾ ਨਾ ਲੱਗਦਾ। ਹੌਲੀ-ਹੌਲੀ ਨਫ਼ਰਤ ਵੱਧਦੀ ਗਈ। ਸਮਾਂ ਬੀਤਦੇ ਦੋਨੋਂ ਕੁੜੀਆਂ ਥੋੜ੍ਹੀਆਂ ਵੱਡੀਆਂ ਹੋ ਗਈਆਂ ਤੇ ਰੂਪਾ ਨੇ ਦੁਬਾਰਾ ਇੱਕ ਪੁੱਤਰ ਨੂੰ ਜਨਮ ਦਿੱਤਾ। ਰੂਪਾ ਵਿੱਚ ਹੋਰ ਘਮੰਡ ਆਉਣਾ ਸ਼ੁਰੂ ਹੋ ਗਿਆ। ਹੁਣ ਉਹ ਪੁੰਨਿਆ ਤੋਂ ਬਹੁਤ ਜ਼ਿਆਦਾ ਨਫ਼ਰਤ ਕਰਨ ਲੱਗ ਪਈ। ਰੂਪਾ ਨੇ ਹੁਣ ਆਪਣੇ ਬੱਚਿਆਂ ਵਿੱਚ ਹੀ ਖੁਸ਼ ਰਹਿਣਾ ਸ਼ੁਰੂ ਕਰ ਦਿੱਤਾ। ਕਿਸਾਨ ਜਦੋਂ ਘਰ ਆਉਂਦਾ ਤਾਂ ਆਪਣੀ ਬੱਚੀ ਪੁੰਨਿਆ ਨੂੰ ਬਹੁਤ ਪਿਆਰ ਕਰਦਾ, ਜਿਸ ਨੂੰ ਵੇਖ ਕੇ ਰੂਪਾ ਹੋਰ ਵੀ ਗੁੱਸਾ ਹੋ ਜਾਂਦੀ ਤੇ ਲੜਾਈ ਕਰਨ ਲੱਗ ਪੈਂਦੀ। ਕਿਸਾਨ ਚੁੱਪ ਰਹਿਣਾ ਹੀ ਮੁਨਾਸਿਬ ਸਮਝਦਾ, ਜੋ ਰੂਪਾ ਕਹਿੰਦੀ ਉਹ ਮੰਨ ਲੈਂਦਾ। ਜਿਹੜਾ ਪੁੰਨਿਆ ਤੇ ਮੱਸਿਆ ਦਾ ਭਰਾ ਸੀ, ਉਸਦਾ ਨਾਂ ਮੋਹਨ ਸੀ। ਉਹ ਪੁੰਨਿਆ ਨੂੰ ਬਹੁਤ ਪਿਆਰ ਕਰਦਾ ਸੀ। ਹੁਣ ਦੋਨੇ ਲੜਕੀਆਂ ਵਿਆਹ ਦੇ ਯੋਗ ਹੋ ਗਈਆਂ। ਜਿਹੜੀ ਪੁੰਨਿਆ ਸੀ, ਉਹ ਆਪਣੇ ਆਂਢੀਆਂ ਗੁਆਂਢੀਆਂ ਦੀ ਬਹੁਤ ਮਦਦ ਕਰਦੀ ਸੀ ਤੇ ਸੋਹਣੇ ਤਰੀਕੇ ਨਾਲ ਰਹਿੰਦੀ ਸੀ। ਇੱਕ ਦਿਨ ਕਿਸਾਨ ਨੇ ਆਪਣੀ ਪਤਨੀ ਨੂੰ ਕਿਹਾ ਕਿ ਆਪਾਂ ਹੁਣ ਪੁੰਨਿਆ ਦਾ ਵਿਆਹ ਕਰ ਦਈਏ, ਵਿਆਹ ਯੋਗ ਹੋ ਗਈ ਹੈ। ਪਰ ਕਿਸਾਨ ਦੀ ਪਤਨੀ ਨੇ ਨਾਂਹ ਕਰ ਦਿੱਤੀ, ਲੜਕੀਆਂ ਦਾ ਵਿਆਹ ਤਾਂ ਬਾਅਦ ਵਿੱਚ ਵੀ ਕਰ ਦਵਾਂਗੇ, ਪਹਿਲੇ ਲੜਕੇ ਦਾ ਵਿਆਹ ਕਰ ਦਈਏ, ਨੂੰਹ ਘਰ ਲੈ ਆਈਏ। ਕਿਸਾਨ ਨੇ ਪਤਨੀ ਦੀ ਗੱਲ ਮੰਨ ਕੇ ਲੜਕੇ ਦੀ ਸ਼ਾਦੀ ਕਰ ਦਿੱਤੀ। ਜਿਹੜੀ ਪਤਨੀ ਆਈ ਸੀ, ਉਹ ਪੁੰਨਿਆ ਨਾਲ ਬਹੁਤ ਹੀ ਪਿਆਰ ਕਰਦੀ ਸੀ। ਪੁੰਨਿਆ ਵੀ ਆਪਣੀ ਭਾਬੀ ਦਾ ਬੜਾ ਹੱਥ ਵਟਾਉਂਦੀ ਸੀ, ਬੜਾ ਪਿਆਰ ਕਰਦੀ ਸੀ। ਮੱਸਿਆ ਪੁੰਨਿਆ ਤੋਂ ਬਿਲਕੁਲ ਉਲਟ ਸੀ। ਉਹ ਆਪਣੀ ਭਾਬੀ ਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਸੀ ਕਰਦੀ ਤੇ ਨਾ ਹੀ ਕੰਮਕਾਜ ਵਿੱਚ ਹੱਥ ਵਟਾਉਂਦੀ ਸੀ ਅਤੇ ਉਲਟਾ ਉਸ ਤੇ ਰੋਅਬ ਪਾਉਂਦੀ ਸੀ। ਇਸ ਤਰ੍ਹਾਂ ਪੁੰਨਿਆ ਤੇ ਭਾਬੀ ਦਾ ਪਿਆਰ ਵੱਧਦਾ ਗਿਆ, ਜਿਸ ਕਾਰਨ ਮਾਂ ਤੇ ਮੱਸਿਆ ਦੋਵੇਂ ਪੁੰਨਿਆ ਤੋਂ ਨਫ਼ਰਤ ਕਰਨ ਲੱਗ ਪਈਆਂ ਅਤੇ ਦੋਵੇਂ ਪੁੰਨਿਆ ਨੂੰ ਬਹੁਤ ਤਾਅਨੇ ਮਾਰਦੀਆਂ।
ਹੁਣ ਕਿਸਾਨ ਫੇਰ ਪੁੰਨਿਆ ਦਾ ਵਿਆਹ ਕਰਨ ਦਾ ਸੋਚਦਾ, ਪਰ ਉਸ ਦੀ ਮਤਰੇਈ ਮਾਂ ਉਸ ਦੇ ਵਿੱਚ ਹੁੰਗਾਰਾ ਨਾ ਭਰਦੀ। ਇੱਕ ਦਿਨ ਰੂਪਾ ਕਿਸਾਨ ਨੂੰ ਕਹਿਣ ਲੱਗੀ, ਜੇ ਤੁਸੀਂ ਪੁੰਨਿਆ ਦਾ ਵਿਆਹ ਕਰਨਾ ਹੀ ਹੈ ਤੇ ਇਸ ਦੇ ਲਈ ਚੰਗਾ ਖਾਸਾ ਵਰ ਨਾ ਵੇਖਿਓ, ਕੋਈ ਸਧਾਰਨ ਜਿਹਾ ਘਰ ਵੇਖ ਕੇ ਇਸ ਦਾ ਵਿਆਹ ਕਰ ਦਿਓ। ਕੋਈ ਗਰੀਬ ਜਿਹੇ ਘਰ ਦਾ ਮੁੰਡਾ ਵੇਖ ਲਵੋ ਤਾਂ ਕਿ ਸਾਨੂੰ ਵੀ ਖਰਚਾ ਜ਼ਿਆਦਾ ਨਾ ਕਰਨਾ ਪਵੇ। ਕਿਸਾਨ ਨੇ ਇਸੇ ਤਰ੍ਹਾਂ ਕੀਤਾ। ਪਿੰਡ ਵਿੱਚ ਇੱਕ ਗਰੀਬ ਲੜਕੇ ਦੇ ਨਾਲ ਪੁੰਨਿਆ ਦਾ ਰਿਸ਼ਤਾ ਪੱਕਾ ਕਰ ਦਿੱਤਾ। ਕਿਸਾਨ ਜਦੋਂ ਰਿਸ਼ਤਾ ਪੱਕਾ ਕਰਕੇ ਘਰ ਆਇਆ ਤਾਂ ਆਪਣੀ ਪਤਨੀ ਨੂੰ ਕਹਿਣ ਲੱਗਾ ਕਿ ਮੈਂ ਇੱਕ ਗਰੀਬ ਲੜਕੇ ਨਾਲ ਪੁੰਨਿਆ ਦਾ ਰਿਸ਼ਤਾ ਪੱਕਾ ਕਰ ਆਇਆ ਹਾਂ। ਇਹ ਸੁਣ ਕੇ ਉਸ ਦੀ ਪਤਨੀ ਬਹੁਤ ਖੁਸ਼ ਹੋ ਗਈ। ਹੁਣ ਕਿਸਾਨ ਦੀ ਪਤਨੀ ਨੇ ਉਸ ਦੇ ਅੱਗੇ ਇੱਕ ਹੋਰ ਗੱਲ ਰੱਖ ਦਿੱਤੀ, ਕਹਿਣ ਲੱਗੀ, ਹੁਣ ਤੁਸੀਂ ਮੱਸਿਆ ਵਾਸਤੇ ਕੋਈ ਚੰਗਾ ਵਧੀਆ ਜਿਹਾ ਲੜਕਾ ਵੇਖ ਕੇ, ਚੰਗਾ ਘਰ ਵੇਖ ਕੇ ਉਸ ਦਾ ਵੀ ਰਿਸ਼ਤਾ ਪੱਕਾ ਕਰ ਦਿਓ, ਦੋਵੇਂ ਕੁੜੀਆਂ ਦਾ ਵਿਆਹ ਇਕੱਠਾ ਕਰ ਦੇਵਾਂਗੇ। ਕਿਸਾਨ ਨੇ ਉਸੇ ਪਿੰਡ ਵਿੱਚ ਹੀ ਇੱਕ ਸੇਠ ਦੇ ਲੜਕੇ ਦੇ ਨਾਲ ਮੱਸਿਆ ਦਾ ਰਿਸ਼ਤਾ ਪੱਕਾ ਕਰ ਦਿੱਤਾ। ਕਿਸਾਨ ਘਰ ਆ ਕੇ ਆਪਣੀ ਪਤਨੀ ਨੂੰ ਕਹਿਣ ਲੱਗਾ ਕਿ ਮੈਂ ਮੱਸਿਆ ਦਾ ਵਿਆਹ ਇੱਕ ਸੇਠ ਦੇ ਲੜਕੇ ਦੇ ਨਾਲ ਪੱਕਾ ਕਰ ਆਇਆ ਹਾਂ। ਉਹ ਬਹੁਤ ਖੁਸ਼ ਹੋਈ। ਪੁੰਨਿਆ ਦੀ ਭਾਬੀ ਇਹ ਸਭ ਸੁਣ ਰਹੀ ਸੀ। ਉਸਨੇ ਬੋਲ ਹੀ ਦਿੱਤਾ ਕਿ ਇਹ ਤੁਸੀਂ ਪੁੰਨਿਆ ਨਾਲ ਸਹੀ ਨਹੀਂ ਕੀਤਾ। ਵਿਆਹ ਦੀਆਂ ਘਰ ਵਿੱਚ ਤਿਆਰੀਆਂ ਸ਼ੁਰੂ ਹੋ ਗਈਆਂ। ਦੋਨੋਂ ਕੁੜੀਆਂ ਦਾ ਵਿਆਹ ਹੋ ਗਿਆ ਤੇ ਪੁੰਨਿਆ ਨੂੰ ਬਿਨਾਂ ਦਹੇਜ ਤੋਂ ਤੋਰਿਆ ਤੇ ਮੱਸਿਆ ਨੂੰ ਕਾਫੀ ਦਹੇਜ ਦੇ ਕੇ ਤੋਰਿਆ। ਦੋਵੇਂ ਆਪਣੇ ਸਹੁਰੇ ਘਰੇ ਚਲੇ ਗਈਆਂ। ਪੁੰਨਿਆ ਸ਼ੁਰੂ ਤੋਂ ਹੀ ਸੰਸਕਾਰੀ ਸੀ। ਉਸਨੇ ਆਪਣੇ ਸਹੁਰੇ ਪਰਿਵਾਰ ਦਾ ਮਨ ਜਿੱਤ ਲਿਆ। ਉਹ ਘਰ ਵਿੱਚ ਸਾਰੇ ਮੈਂਬਰਾਂ ਦਾ ਧਿਆਨ ਰੱਖਦੀ, ਸੱਸ ਸਹੁਰੇ ਦੀ ਬਹੁਤ ਇੱਜ਼ਤ ਕਰਦੀ, ਉਹਨਾਂ ਨੂੰ ਮਾਣ ਸਤਿਕਾਰ ਤੇ ਹਰ ਸਮੇਂ ਸੇਵਾ ਵਿੱਚ ਲੱਗੀ ਰਹਿੰਦੀ। ਆਪਣੇ ਪਤੀ ਦੀ ਵੀ ਹਰ ਗੱਲ ਮੰਨਦੀ। ਉਸ ਦੇ ਘਰ ਵਿੱਚ ਸੁੱਖ ਸ਼ਾਂਤੀ ਰਹਿੰਦੀ, ਕਿਉਂਕਿ ਉਸ ਦੇ ਘਰ ਪਾਠ ਪੂਜਾ ਸਵੇਰੇ ਸ਼ਾਮ ਹੁੰਦੀ ਸੀ। ਦੂਸਰੀ ਤਰਫ ਮੱਸਿਆ ਦੇ ਘਰ ਨੌਕਰ ਚਾਕਰ ਲੱਗੇ ਸਨ। ਸੇਠ ਦੇ ਘਰ ਵਿਆਹੀ ਹੋਈ ਸੀ। ਉਹ ਆਪਣੇ ਘਰ ਵਿੱਚ ਬੜੇ ਠਾਠ ਬਾਠ ਨਾਲ ਰਹਿ ਰਹੀ ਸੀ। ਉਸ ਨੇ ਇੱਕ ਦਿਨ ਆਪਣੇ ਘਰ ਵਿੱਚ ਕੀਰਤਨ ਰਖਵਾਇਆ ਤੇ ਸਾਰੇ ਪਿੰਡ ਨੂੰ ਸੱਦਿਆ, ਪਰ ਪੁੰਨਿਆ ਨੂੰ ਨਹੀਂ ਸੱਦਿਆ, ਕਿਉਂਕਿ ਉਹ ਪੁੰਨਿਆ ਤੋਂ ਜੈਲਸੀ ਕਰਦੀ ਸੀ। ਪੁੰਨਿਆ ਦੀ ਗੁਆਂਢਣ ਨੇ ਪੁੰਨਿਆ ਨੂੰ ਵੀ ਨਾਲ ਚੱਲਣ ਨੂੰ ਆਪਣੀ ਭੈਣ ਦੇ ਘਰ ਕਿਹਾ, ਪਰ ਪੁੰਨਿਆ ਨੇ ਕਿਹਾ ਕਿ ਮੈਨੂੰ ਸੱਦਾ ਨਹੀਂ ਮਿਲਿਆ, ਮੈਂ ਕਿਵੇਂ ਜਾ ਸਕਦੀ ਹਾਂ? ਉਸਨੇ ਕਿਹਾ, ਭੈਣ, ਤੂੰ ਕੀਰਤਨ ਵਿੱਚ ਜਾਣਾ ਹੈ, ਤੂੰ ਪਾਠ ਪੂਜਾ ਵਿੱਚ ਜਾਣਾ ਹੈ।
ਅਸੀਂ ਪਾਠ ਪੂਜਾ ਸੁਣਨ ਜਾਣਾ ਹੈ, ਤੂੰ ਨਾਲ ਚੱਲ। ਉਹ ਉਸ ਦੀਆਂ ਗੱਲਾਂ ਵਿੱਚ ਆ ਕੇ ਤੇ ਨਾਲ ਚੱਲ ਪਈ। ਜਦ ਉਹ ਆਪਣੀ ਭੈਣ ਮੱਸਿਆ ਦੇ ਘਰ ਪਹੁੰਚੀ ਤਾਂ ਉਸ ਨੇ ਉਸ ਨੂੰ ਵੇਖ ਕੇ ਕਿਹਾ ਕਿ ਮੈਂ ਤਾਂ ਤੈਨੂੰ ਸੱਦਾ ਹੀ ਨਹੀਂ ਦਿੱਤਾ, ਤੂੰ ਕਿਵੇਂ ਇੱਥੇ ਪਹੁੰਚ ਗਈ? ਪੁੰਨਿਆ ਕਹਿਣ ਲੱਗੀ, ਮੈਂ ਤਾਂ ਪਾਠ ਪੂਜਾ ਕਰਕੇ ਆਈ ਹਾਂ। ਫਿਰ ਮੱਸਿਆ ਕਹਿਣ ਲੱਗੀ, ਜੇ ਤੂੰ ਆ ਹੀ ਗਈ ਹੈ ਤਾਂ ਇੱਕ ਕੋਨੇ ਵਿੱਚ ਬੈਠ ਜਾ, ਕਿਸੇ ਨਾਲ ਕੋਈ ਵੀ ਗੱਲਬਾਤ ਨਹੀਂ ਕਰਨੀ, ਚੁੱਪਚਾਪ ਬੈਠੇ ਰਹਿਣਾ ਹੈ। ਉਹ ਵਿਚਾਰੀ ਚੁੱਪ ਕਰਕੇ ਇੱਕ ਕੋਨੇ ਵਿੱਚ ਬੈਠ ਗਈ। ਪੁੰਨਿਆ ਭਜਨ ਕੀਰਤਨ ਸੁਣਦੀ ਰਹੀ। ਜਦੋਂ ਪਾਠ ਦੀ ਸਮਾਪਤੀ ਹੋਈ ਤਾਂ ਸਭ ਨੂੰ ਪ੍ਰਸ਼ਾਦ ਦਿੱਤਾ ਗਿਆ, ਪਰ ਪੁੰਨਿਆ ਨੂੰ ਨਹੀਂ। ਸਗੋਂ ਮੱਸਿਆ ਬੋਲਣ ਲੱਗੀ ਕਿ ਕਿੰਨੇ ਢੀਠ ਲੋਕ ਨੇ, ਬਿਨਾਂ ਸੱਦੇ ਹੀ ਆ ਜਾਂਦੇ ਨੇ। ਪੁੰਨਿਆ ਨੇ ਅਪਮਾਨ ਦਾ ਘੁੱਟ ਪੀ ਲਿਆ ਤੇ ਆਪਣੇ ਘਰ ਚੁੱਪਚਾਪ ਆ ਗਈ। ਪਰ ਪੁੰਨਿਆ ਨੂੰ ਇਹ ਅਪਮਾਨ ਆਪਣੀ ਭੈਣ ਦਾ ਚੰਗਾ ਨਾ ਲੱਗਾ। ਉਹ ਮਨ ਹੀ ਮਨ ਵਿੱਚ ਬੜੀ ਦੁਖੀ ਸੀ। ਆਪਣੇ ਪਤੀ ਨੂੰ ਕਹਿਣ ਲੱਗੀ ਕਿ ਮੇਰਾ ਅੱਜ ਮਨ ਬਹੁਤ ਦੁਖੀ ਹੈ, ਮੈਂ ਆਪਣੇ ਪੇਕੇ ਜਾਣਾ ਚਾਹੁੰਦੀ ਹਾਂ। ਪੁੰਨਿਆ ਆਪਣੇ ਸੱਸ ਸਹੁਰੇ ਤੇ ਪਤੀ ਤੋਂ ਆਗਿਆ ਲੈ ਕੇ ਪੇਕੇ ਘਰ ਨੂੰ ਤੁਰ ਪਈ। ਪੁੰਨਿਆ ਘਰੋਂ ਗਰੀਬ ਹੋਣ ਕਰਕੇ ਪੈਦਲ ਹੀ ਤੁਰਨ ਲੱਗ ਪਈ। ਜੰਗਲੋਂ ਜੰਗਲੀ ਨਿਕਲ ਗਈ। ਰਸਤੇ ਵਿੱਚ ਇੱਕ ਔਰਤ ਉਸ ਨੂੰ ਮਿਲੀ ਜੋ ਪੇੜ ਥੱਲੇ ਬੈਠੀ ਹੋਈ ਸੀ। ਉਹ ਔਰਤ ਬੜੀ ਬੁੱਢੀ ਸੀ ਤੇ ਉਸ ਦੇ ਵਾਲ ਖੁੱਲ੍ਹੇ ਹੋਏ ਸਨ। ਉਸ ਔਰਤ ਨੇ ਪੁੰਨਿਆ ਨੂੰ ਆਵਾਜ਼ ਦਿੱਤੀ, ਧੀਏ, ਮੇਰੇ ਵਾਲ ਖੁੱਲ੍ਹੇ ਨੇ, ਮੈਂ ਬਹੁਤ ਲਾਚਾਰ ਹਾਂ, ਤੂੰ ਮੇਰੇ ਗੁੱਤ ਕਰ ਦੇ। ਪੁੰਨਿਆ ਭੋਲੀ ਭਾਲੀ ਸੀ, ਉਸ ਨੇ ਉਸ ਦਾ ਸਿਰ ਵਾਹ ਦਿੱਤਾ। ਪੁੰਨਿਆ ਨੇ ਉਸ ਔਰਤ ਤੋਂ ਆਗਿਆ ਲਈ ਤੇ ਕਿਹਾ ਕਿ ਮੈਂ ਆਪਣੇ ਪਿੰਡ ਪੇਕੇ ਜਾਣਾ ਹੈ, ਮੈਨੂੰ ਆਗਿਆ ਦਿਓ। ਉਹ ਆਪਣੇ ਘਰ ਵੱਲ ਨੂੰ ਤੁਰ ਪਈ। ਉਸ ਔਰਤ ਨੇ ਉਸ ਨੂੰ ਆਸ਼ੀਰਵਾਦ ਦਿੱਤਾ ਤੇ ਕਿਹਾ, ਠੀਕ ਹੈ ਧੀਏ, ਤੂੰ ਜਾ। ਫਿਰ ਉਹ ਤੁਰ ਪਈ ਤੇ ਰਸਤੇ ਵਿੱਚ ਇੱਕ ਬੁੱਢਾ ਬਜ਼ੁਰਗ ਬੰਦਾ ਉਸ ਨੂੰ ਮਿਲਿਆ ਤੇ ਉਸ ਨੂੰ ਕਹਿਣ ਲੱਗਾ, ਧੀਏ, ਤੂੰ ਧਾਰਮਿਕ ਵਿਚਾਰਾਂ ਵਾਲੀ ਲੱਗਦੀ ਹੈ ਤੇ ਤੂੰ ਮੇਰੀ ਜ਼ਰੂਰ ਮਦਦ ਕਰੇਂਗੀ। ਮੈਂ ਬੜੇ ਦਿਨਾਂ ਤੋਂ ਪਿਆਸਾ ਹਾਂ, ਮੈਨੂੰ ਪਾਣੀ ਦੀ ਲੋੜ ਹੈ। ਮੇਰੇ ਪੈਰਾਂ ਦੇ ਥੱਲੇ ਬਹੁਤ ਜ਼ਖਮ ਹਨ, ਜਿਸ ਕਰਕੇ ਮੈਂ ਤੁਰ ਨਹੀਂ ਸਕਦਾ। ਉਸਨੇ ਉਸ ਦਾ ਕਹਿਣਾ ਮੰਨ ਕੇ ਉਸ ਨੂੰ ਪਾਣੀ ਪਿਲਾ ਦਿੱਤਾ। ਫਿਰ ਬਜ਼ੁਰਗ ਨੇ ਪਾਣੀ ਪੀ ਕੇ ਕਿਹਾ ਕਿ ਮੇਰੇ ਤੂੰ ਜ਼ਖਮਾਂ ਨੂੰ ਸਾਫ਼ ਕਰ ਦੇ, ਇਸ ਤੇ ਬਹੁਤ ਧੂਲ ਮਿੱਟੀ ਜੰਮ ਗਈ ਹੈ। ਪੁੰਨਿਆ ਨੇ ਉਸ ਬਜ਼ੁਰਗ ਦੇ ਪਾਣੀ ਨਾਲ ਪੈਰ ਧੋ ਦਿੱਤੇ ਤੇ ਸਾਫ਼ ਕਰ ਦਿੱਤੇ ਅਤੇ ਆਪਣੀ ਚੁੰਨੀ ਦਾ ਕੱਪੜਾ ਫਾੜ ਕੇ ਉਸ ਦੇ ਪੈਰਾਂ ਹੇਠਾਂ ਬੰਨ੍ਹ ਦਿੱਤਾ ਤੇ ਅੱਗੇ ਨੂੰ ਚਲੀ ਗਈ।
ਉਹ ਅੱਗੇ ਵਧੀ ਤੇ ਰਸਤੇ ਵਿੱਚ ਇੱਕ ਮੰਦਰ ਦੇਖਿਆ। ਉਸ ਦਾ ਮਨ ਚਾਹਿਆ ਕਿ ਮੈਂ ਮੰਦਰ ਵਿੱਚ ਮੱਥਾ ਟੇਕ ਲਵਾਂ। ਉੱਥੇ ਵੀ ਇੱਕ ਬਜ਼ੁਰਗ ਔਰਤ ਬੈਠੀ ਸੀ, ਜਿਸ ਨੇ ਉਸ ਨੂੰ ਆਵਾਜ਼ ਮਾਰ ਕੇ ਕਿਹਾ ਕਿ ਮੈਂ ਬਜ਼ੁਰਗ ਹਾਂ, ਇੱਥੇ ਕੋਈ ਆਂਦਾ ਜਾਂਦਾ ਵੀ ਘੱਟ ਹੈ। ਮੈਂ ਬਹੁਤ ਬੁੱਢੀ ਹਾਂ, ਮੇਰੇ ਕੋਲੋਂ ਮੰਦਰ ਦੀ ਸਫਾਈ ਨਹੀਂ ਹੋ ਰਹੀ। ਤੂੰ ਇਸ ਮੰਦਰ ਦੀ ਜੇ ਚਾਹੇ ਤਾਂ ਸਫਾਈ ਕਰ ਦੇ। ਪੁੰਨਿਆ ਨੇ ਉਸ ਬਜ਼ੁਰਗ ਦੇ ਕਹਿਣ ਤੇ ਸਾਫ਼ ਸਫਾਈ ਕਰ ਦਿੱਤੀ। ਉਸ ਬਜ਼ੁਰਗ ਔਰਤ ਨੇ ਪੁੰਨਿਆ ਨੂੰ ਆਸ਼ੀਰਵਾਦ ਦਿੱਤਾ ਤੇ ਪੁੰਨਿਆ ਉੱਥੋਂ ਚਲੀ ਗਈ। ਪੇਕੇ ਘਰ ਜਾਣ ਵਾਲੇ ਰਸਤੇ ਵਿੱਚ ਗੰਗਾ ਨਦੀ ਪੈਂਦੀ ਸੀ। ਉੱਥੇ ਵੀ ਇੱਕ ਬਜ਼ੁਰਗ ਬੈਠੀ ਸੀ ਤੇ ਉਹ ਕਹਿਣ ਲੱਗੀ ਕਿ ਧੀਏ, ਮੇਰੇ ਸਿਰ ਵਿੱਚ ਕਾਫੀ ਜੂਆਂ ਪਈਆਂ ਹਨ, ਤੂੰ ਕੱਢ ਦੇ ਤੇ ਮੇਰੇ ਸਿਰ ਦੀ ਸਾਫ਼ ਸਫਾਈ ਕਰ ਦੇ। ਪੁੰਨਿਆ ਨੇ ਉਸ ਬਜ਼ੁਰਗ ਦਾ ਸਿਰ ਸਾਰਾ ਸਾਫ਼ ਕਰ ਦਿੱਤਾ ਅਤੇ ਗੰਗਾ ਦੇ ਆਸ-ਪਾਸ ਵੀ ਕੁਝ ਗੰਦਗੀ ਸੀ, ਉੱਥੇ ਵੀ ਉਸਨੇ ਸਾਰੀ ਸਾਫ਼ ਸਫਾਈ ਕਰ ਦਿੱਤੀ। ਉਸ ਬਜ਼ੁਰਗ ਔਰਤ ਨੇ ਪੁੰਨਿਆ ਤੋਂ ਪੁੱਛਿਆ, ਬੇਟੀ, ਤੂੰ ਕਿੱਥੇ ਜਾ ਰਹੀ ਹੈ? ਉਸਨੇ ਸਾਰੀ ਆਪਣੀ ਗੱਲ ਦੱਸੀ, ਮੈਂ ਸਹੁਰੇ ਪਰਿਵਾਰ ਤੋਂ ਆਪਣੇ ਪੇਕੇ ਪਰਿਵਾਰ ਪਿੰਡ ਵਿੱਚ ਜਾ ਰਹੀ ਹਾਂ। ਉਸਨੇ ਖੁਸ਼ ਹੋ ਕੇ ਕਿਹਾ ਕਿ ਇਹ ਨਾਵ ਖੜੀ ਹੈ, ਤੂੰ ਇਸ ਤੇ ਬੈਠ ਕੇ ਚਲੀ ਜਾ। ਉਹ ਆਪਣੇ ਪਿੰਡ ਘਰ ਪਹੁੰਚ ਗਈ ਤੇ ਉਸ ਦੀ ਭਾਬੀ ਉਸ ਨੂੰ ਵੇਖ ਕੇ ਬਹੁਤ ਖੁਸ਼ ਹੋਈ। ਉਸ ਦੀ ਮਿਤਰਈ ਮਾਂ, ਜੋ ਕਿ ਰੂਪਾ, ਉਸ ਨੂੰ ਵੇਖ ਕੇ ਖੁਸ਼ ਨਾ ਹੋਈ ਅਤੇ ਤਾਨੇ ਮਾਰਨ ਲੱਗੀ, ਤੂੰ ਮੂੰਹ ਚੁੱਕ ਕੇ ਇੱਥੇ ਆ ਜਾਨੀ ਹੈ। ਤਾਂ ਉਸ ਦੀ ਭਾਬੀ ਬੋਲੀ, ਫਿਰ ਕੀ ਹੋਇਆ ਮਾਂ, ਧੀਆਂ ਨੇ ਤੇ ਆਪਣੇ ਪੇਕੇ ਘਰ ਹੀ ਆਣਾ ਹੁੰਦਾ ਹੈ। ਪੁੰਨਿਆ ਰਾਤ ਰੁਕੀ ਤੇ ਭਾਬੀ ਦੇ ਨਾਲ ਕੰਮਕਾਜ ਵਿੱਚ ਹੱਥ ਵਟਾਉਣ ਲੱਗੀ। ਉਸ ਦੀ ਭਾਬੀ ਬਹੁਤ ਖੁਸ਼ ਸੀ। ਅਗਲੇ ਦਿਨ ਸਵੇਰੇ ਪੁੰਨਿਆ ਨੇ ਆਪਣੀ ਮਾਂ, ਪਿਤਾ ਤੇ ਭਾਬੀ ਕੋਲੋਂ ਜਾਣ ਦੀ ਆਗਿਆ ਲਈ। ਪੁੰਨਿਆ ਦੀ ਭਾਬੀ ਨੇ ਉਸ ਦੇ ਹੱਥ ਵਿੱਚ ਇੱਕ ਸਾੜੀ ਫੜਾ ਦਿੱਤੀ ਤੇ ਕਿਹਾ, ਧੀਆਂ ਆਪਣੇ ਪੇਕੇ ਘਰੋਂ ਖਾਲੀ ਨਹੀਂ ਜਾਂਦੀਆਂ, ਤੂੰ ਇਹ ਸਾੜੀ ਰੱਖ ਲੈ। ਪੁੰਨਿਆ ਨੇ ਸਾੜੀ ਰੱਖ ਲਈ ਤੇ ਉਹ ਘਰ ਵੱਲ ਨੂੰ ਤੁਰ ਪਈ। ਪੁੰਨਿਆ ਜਦੋਂ ਗੰਗਾ ਦੇ ਘਾਟ ਤੇ ਪਹੁੰਚੀ ਤੇ ਉਸੇ ਬੇੜੀ ਤੇ ਬੈਠ ਕੇ ਚਲੀ ਗਈ ਤੇ ਜਿੱਥੇ ਬੇੜੀ ਰੁਕੀ, ਉੱਥੇ ਉਹ ਬਜ਼ੁਰਗ ਔਰਤ ਬੈਠੀ ਸੀ। ਉਹ ਬਜ਼ੁਰਗ ਔਰਤ ਕੋਈ ਹੋਰ ਨਹੀਂ, ਖੁਦ ਗੰਗਾ ਮਾਤਾ ਹੀ ਸੀ, ਜੋ ਉਸ ਨੂੰ ਕਹਿਣ ਲੱਗੀ। ਉਸ ਬਜ਼ੁਰਗ ਔਰਤ ਨੇ ਕਿਹਾ, ਮੇਰੇ ਕੋਲੋਂ ਕੁਝ ਦੇਣ ਨੂੰ ਨਹੀਂ, ਪਰ ਇਹ ਥੋੜੀ ਜਿਹੀ ਰੇਤ ਹੈ, ਤੂੰ ਲੈ ਜਾ। ਉਸਨੇ ਝੋਲੀ ਅੱਡ ਕੇ ਰੇਤ ਆਪਣੀ ਝੋਲੀ ਵਿੱਚ ਪਵਾ ਲਈ। ਫਿਰ ਉਸੇ ਰਸਤੇ ਵਿੱਚ ਜਾਂਦੇ ਜਾਂਦੇ ਉਹ ਮੰਦਰ ਰੁਕੀ, ਮੱਥਾ ਟੇਕਿਆ ਤੇ ਉਹ ਬਜ਼ੁਰਗ ਔਰਤ, ਜੋ ਪਾਰਵਤੀ ਹੀ ਸੀ, ਤੇ ਉਸ ਨੂੰ ਕਹਿਣ ਲੱਗੀ, ਮੇਰੇ ਕੋਲੋਂ ਹੋਰ ਤਾਂ ਕੁਝ ਦੇਣ ਨੂੰ ਨਹੀਂ ਹੈ, ਇਹ ਅੰਗਾਰੇ ਨੇ ਜੋ ਤੂੰ ਲੈ ਲੈ। ਉਸਨੇ ਆਪਣੀ ਝੋਲੀ ਵਿੱਚ ਉਹ ਅੰਗਾਰੇ ਵੀ ਪਵਾ ਲਏ।
ਅਤੇ ਅੱਗੇ ਨੂੰ ਵੱਧ ਪਈ। ਫਿਰ ਉਸੇ ਰਸਤੇ ਵਿੱਚ ਉਹ ਬਜ਼ੁਰਗ ਬੈਠਾ ਸੀ ਜਿਸ ਦੇ ਉਸਨੇ ਪੈਰ ਸਾਫ਼ ਕੀਤੇ ਸੀ। ਪੁੰਨਿਆ ਨੇ ਪੁੱਛਿਆ, ਬਾਬਾ ਜੀ, ਤੁਸੀਂ ਹੁਣ ਠੀਕ ਹੋ? ਤੇ ਉਹ ਕਹਿਣ ਲੱਗਾ, ਹਾਂ ਬਿਲਕੁਲ ਧੀਏ, ਮੈਂ ਬਿਲਕੁਲ ਠੀਕ ਹਾਂ। ਤੂੰ ਮੇਰੀ ਸੇਵਾ ਕੀਤੀ ਹੈ, ਮੇਰੇ ਕੋਲ ਹੋਰ ਤਾਂ ਕੁਝ ਨਹੀਂ, ਇਹ ਥੋੜ੍ਹੀ ਜਿਹੀ ਸਵਾਹ ਹੈ, ਤੂੰ ਇਹ ਲੈ ਜਾ। ਉਸਨੇ ਝੋਲੀ ਅੱਡੀ ਤੇ ਸਵਾਹ ਵੀ ਆਪਣੀ ਝੋਲੀ ਵਿੱਚ ਪਵਾ ਲਈ ਤੇ ਅੱਗੇ ਆਪਣੇ ਪਿੰਡ ਵੱਲ ਨੂੰ ਚੱਲ ਪਈ। ਰਸਤੇ ਵਿੱਚ ਹੁਣ ਰਸਤੇ ਵਿੱਚ ਉਹ ਔਰਤ ਵੀ ਮਿਲੀ ਜਿਸ ਦਾ ਸਭ ਤੋਂ ਪਹਿਲੇ ਉਸਨੇ ਸਿਰ ਵਾਹਿਆ ਸੀ। ਉਹ ਕੋਈ ਹੋਰ ਨਹੀਂ, ਉਹ ਤੁਲਸੀ ਮਾਂ ਸੀ। ਉਸਨੇ ਕਿਹਾ, ਧੀਏ, ਤੂੰ ਮੇਰੀ ਸੇਵਾ ਕੀਤੀ ਸੀ ਤੇ ਮੇਰੇ ਕੋਲੋਂ ਇਹ ਥੋੜ੍ਹੀ ਜਿਹੀ ਤੁਲਸੀ ਹੈ, ਤੂੰ ਇਹ ਲੈ ਜਾ। ਉਸਨੇ ਉਸ ਬਜ਼ੁਰਗ ਕੋਲੋਂ ਤੁਲਸੀ ਵੀ ਆਪਣੀ ਝੋਲੀ ਵਿੱਚ ਪਵਾ ਲਈ ਤੇ ਆਪਣੇ ਘਰ ਨੂੰ ਤੁਰ ਪਈ। ਉਹ ਆਪਣੇ ਘਰ ਪਹੁੰਚੀ ਤੇ ਉਸਨੇ ਇਹ ਸਾਰਾ ਸਮਾਨ ਇੱਕ ਕੋਨੇ ਵਿੱਚ ਬਾਹਰ ਹੀ ਰੱਖ ਦਿੱਤਾ ਤੇ ਆਪਣਾ ਰੋਟੀ ਪਾਣੀ ਪਕਾ ਕੇ ਆਪਣੇ ਪਤੀ ਤੇ ਸੱਸ ਸਹੁਰੇ ਨੂੰ ਦੇ ਦਿੱਤਾ ਤੇ ਸੋ ਗਈ। ਅਗਲੇ ਦਿਨ ਜਦੋਂ ਸਵੇਰੇ ਉੱਠੀ ਤਾਂ ਉਹ ਸਾਰਾ ਵਿਹੜਾ ਸਾਫ਼ ਕਰਨ ਲੱਗੀ ਤੇ ਉਸ ਕੋਨੇ ਦੇ ਵਿੱਚ ਜੋ ਪੋਟਲੀ ਰੱਖੀ ਸੀ, ਉੱਥੇ ਸਾਰੇ ਸੋਨੇ ਚਾਂਦੀ ਤੇ ਹੀਰੇ ਚਮਕਣ ਡਏ ਸੀ। ਉਹ ਵੇਖ ਕੇ ਬਹੁਤ ਹੈਰਾਨ ਹੋਈ। ਉਸ ਦਾ ਪਤੀ ਵੀ ਬਾਹਰ ਆ ਕੇ ਵੇਖਣ ਲੱਗਾ, ਇਹ ਤੂੰ ਕਿੱਥੋਂ ਲੈ ਕੇ ਆਈ ਹੈ? ਉਸਨੇ ਸਾਰੀ ਗੱਲਬਾਤ ਆਪਣੀ ਸੁਣਾਈ ਕਿ ਇਸ ਤਰ੍ਹਾਂ ਮੈਨੂੰ ਰਸਤੇ ਵਿੱਚ ਬਜ਼ੁਰਗ ਮਿਲੇ ਸਨ ਜਿਨ੍ਹਾਂ ਨੇ ਇਹ ਚੀਜ਼ਾਂ ਦਿੱਤੀਆਂ ਸਨ ਤੇ ਇਹ ਸਾਰਾ ਸੋਨਾ ਚਾਂਦੀ ਤੇ ਹੀਰਿਆਂ ਦਾ ਰੂਪ ਵਿੱਚ ਬਦਲ ਗਈ ਹੈ। ਉਹ ਸਮਝ ਗਿਆ। ਉਸਨੇ ਕਿਹਾ, ਤੈਨੂੰ ਖੁਦ ਪਰਮਾਤਮਾ ਹੀ ਮਿਲੇ ਹਨ ਤੇ ਇਹ ਪਰਮਾਤਮਾ ਦਾ ਹੀ ਆਸ਼ੀਰਵਾਦ ਮਿਲਿਆ ਹੈ। ਉਹ ਬਹੁਤ ਖੁਸ਼ ਹੋ ਗਏ। ਹੁਣ ਪੁੰਨਿਆ ਤੇ ਉਸ ਦੇ ਪਰਿਵਾਰ ਦੇ ਦਿਨ ਬਦਲ ਗਏ। ਉਹ ਅਮੀਰ ਹੋ ਗਏ ਤੇ ਸਾਰੇ ਪਿੰਡ ਵਿੱਚ ਇਹ ਅੱਗ ਦੀ ਤਰ੍ਹਾਂ ਗੱਲ ਫੈਲ ਗਈ। ਪਹੁੰਚਦੀ ਪਹੁੰਚਦੀ ਮੱਸਿਆ ਕੋਲੋਂ ਵੀ ਪਹੁੰਚ ਗਈ। ਮੱਸਿਆ ਕੋਲ ਇਹ ਸੁਣ ਕੇ ਰਿਹਾ ਨਾ ਗਿਆ। ਉਹ ਪੁੰਨਿਆ ਨੂੰ ਮਿਲਣ ਉਸ ਦੇ ਘਰ ਆਈ ਤੇ ਉਸ ਤੋਂ ਪੁੱਛਣ ਲੱਗੀ, ਤੂੰ ਇਹ ਕਿੱਥੋਂ ਚੋਰੀ ਕੀਤਾ ਹੈ? ਉਸ ਤੇ ਉਲਟ ਇਲਜ਼ਾਮ ਲਗਾਣੇ ਸ਼ੁਰੂ ਕੀਤੇ। ਉਸ ਨੇ ਸਾਰੀ ਆਪਣੀ ਹੱਡਬੀਤੀ ਸੁਣਾਈ, ਮੈਨੂੰ ਇਸ ਤਰ੍ਹਾਂ ਇਹ ਸਾਰਾ ਕੁਝ ਮਿਲਿਆ ਹੈ। ਉਸਨੇ ਕਿਹਾ, ਤੂੰ ਮੈਨੂੰ ਵੀ ਦੱਸ ਵੀ ਇਹ ਸਭ ਤੈਨੂੰ ਕਿਸ ਤਰ੍ਹਾਂ ਮਿਲਿਆ ਹੈ, ਕਿਹੜੇ-ਕਿਹੜੇ ਰਸਤੇ ਗਈ ਸੀ? ਪੁੰਨਿਆ ਮੱਸਿਆ ਨੂੰ ਕਹਿਣ ਲੱਗੀ, ਜਿਸ ਦਿਨ ਮੈਂ ਤੇਰੇ ਘਰ ਆਈ ਸੀ ਉਸ ਦਿਨ ਤੂੰ ਮੇਰਾ ਬਹੁਤ ਅਪਮਾਨ ਕੀਤਾ ਸੀ। ਉਸੇ ਦਿਨ ਮੇਰਾ ਮਨ ਬਹੁਤ ਖੱਟਾ ਹੋਇਆ ਤੇ ਮੈਂ ਆਪਣੇ ਪਤੀ ਤੋਂ ਆਗਿਆ ਲੈ ਕੇ ਪੇਕੇ ਘਰ ਨੂੰ ਤੁਰ ਪਈ। ਮੈਂ ਜੰਗਲ ਦੇ ਰਸਤੇ ਤੇ ਗੰਗਾ ਦੇ ਰਸਤੇ ਆਪਣੇ ਪੇਕੇ ਘਰ ਨੂੰ ਗਈ ਸੀ। ਹੁਣ ਮੱਸਿਆ ਦੇ ਮਨ ਵਿੱਚ ਲਾਲਚ ਆ ਗਿਆ। ਉਸ ਨੂੰ ਵੀ ਪੈਸੇ ਦੀ ਲਾਲਚ ਹੋ ਗਈ। ਉਸ ਨੇ ਕਿਹਾ, ਪੁੰਨਿਆ, ਤੂੰ ਮੇਰਾ ਅਪਮਾਨ ਕਰ, ਮੈਂ ਵੀ ਨਾਰਾਜ਼ ਹੋ ਕੇ ਆਪਣੇ ਪੇਕੇ ਘਰ ਜਾਵਾਂਗੀ ਤੇ ਰਸਤੇ ਵਿੱਚ ਉਹਨਾਂ ਬਜ਼ੁਰਗਾਂ ਨੂੰ ਮਿਲਾਂਗੀ ਤੇ ਉਹਨਾਂ ਕੋਲੋਂ ਇਹ ਸਾਰਾ ਸਮਾਨ ਲੈ ਕੇ ਆਵਾਂਗੀ। ਉਸ ਨੇ ਕਿਹਾ, ਮੈਂ ਕਿਸੇ ਦਾ ਅਪਮਾਨ ਨਹੀਂ ਕਰਦੀ ਤੇ ਨਾ ਹੀ ਮੈਂ ਕਰ ਸਕਦੀ ਹਾਂ। ਉਹ ਆਪਣੇ ਘਰ ਗਈ ਤੇ ਉਸਨੇ ਆਪਣੇ ਪਤੀ ਨੂੰ ਕਿਹਾ ਕਿ ਸਾਰੀ ਗੱਲਬਾਤ ਸੁਣਾਈ ਤੇ ਕਹਿਣ ਲੱਗੀ, ਤੁਸੀਂ ਮੇਰਾ ਅਪਮਾਨ ਕਰੋ ਤਾਂ ਕਿ ਮੈਂ ਨਾਰਾਜ਼ ਹੋ ਕੇ ਜਾਂ ਗੁੱਸਾ ਹੋ ਕੇ ਪੇਕੇ ਘਰ ਜਾਵਾਂ ਤੇ ਮੈਨੂੰ ਇਹ ਸਾਰੀਆਂ ਚੀਜ਼ਾਂ ਮਿਲਣਗੀਆਂ। ਉਸ ਦੇ ਮਨ ਵਿੱਚ ਇਹ ਵਹਿਮ ਜਿਹਾ ਪੈ ਗਿਆ ਤੇ ਲਾਲਚ ਵੱਧਦੀ ਗਈ। ਉਸ ਦੇ ਪਤੀ ਨੇ ਉਸ ਨੂੰ ਦੋ ਤਿੰਨ ਚਪੇੜਾਂ ਮਾਰ ਦਿੱਤੀਆਂ ਤੇ ਉਹ ਆਪਣੇ ਪੇਕੇ ਘਰ ਨੂੰ ਤੁਰ ਪਈ। ਉਹ ਜੰਗਲੋਂ ਜੰਗਲੀ ਉਸੇ ਰਸਤੇ ਤੇ ਗਈ ਜਿਸ ਤਰ੍ਹਾਂ ਪੁੰਨਿਆ ਨੇ ਦੱਸਿਆ ਸੀ। ਉਸ ਨੂੰ ਪਹਿਲੇ ਉਹ ਔਰਤ ਮਿਲੀ ਜੋ ਤੁਲਸੀ ਮਾਂ ਸੀ। ਉਹ ਮੱਸਿਆ ਨੂੰ ਕਹਿਣ ਲੱਗੀ ਕਿ ਮੇਰੇ ਤੁਲਸੀ ਦੇ ਚੁਬਾਰੇ ਤੇ ਬਹੁਤ ਗੰਦ ਪਿਆ ਹੈ, ਤੂੰ ਸਾਫ਼ ਸਫਾਈ ਕਰ ਦੇ। ਮੱਸਿਆ ਨੇ ਅੱਗੋਂ ਜਵਾਬ ਦਿੱਤਾ ਕਿ ਮੈਂ ਫਾਲਤੂ ਕੰਮ ਨਹੀਂ ਕਰਦੀ, ਮੇਰੇ ਕੋਲ ਟਾਈਮ ਨਹੀਂ ਹੈ, ਮੈਂ ਆਪਣੇ ਪੇਕੇ ਘਰ ਪਹੁੰਚਣਾ ਹੈ। ਉਹ ਇਹ ਕਹਿ ਕੇ ਤੁਰ ਪਈ। ਫਿਰ ਅੱਗੇ ਬਜ਼ੁਰਗ ਸ਼ਿਵ ਭਗਵਾਨ ਜੋ ਬੈਠੇ ਸੀ, ਉਸ ਉਹਨਾਂ ਨੇ ਕਿਹਾ ਕਿ ਮੇਰੇ ਪੈਰਾਂ ਤੇ ਬਹੁਤ ਜ਼ਖਮ ਨੇ, ਤੂੰ ਇਸ ਦੀ ਸਾਫ਼ ਸਫਾਈ ਕਰਕੇ ਪੱਟੀ ਬੰਨ੍ਹ ਦੇ। ਮੱਸਿਆ ਨੱਕ ਮੂੰਹ ਚੜ੍ਹਾ ਕੇ ਅੱਗੇ ਵੱਧ ਗਈ। ਥੋੜ੍ਹਾ ਅੱਗੇ ਜਾ ਕੇ ਉਹ ਮੰਦਰ ਵੱਲ ਨੂੰ ਗਈ ਤੇ ਉੱਥੇ ਉਹ ਬਜ਼ੁਰਗ ਬੈਠੀ ਸੀ ਜੋ ਪਾਰਵਤੀ ਸੀ। ਉਸਨੇ ਕਿਹਾ, ਧੀਏ, ਮੇਰੇ ਇਸ ਮੰਦਰ ਦੀ ਸਾਫ਼ ਸਫਾਈ ਕਰ ਦੇ, ਇੱਥੇ ਕੋਈ ਵੀ ਨਹੀਂ ਆਂਦਾ, ਤੂੰ ਆਈ ਹੈ ਤੇ ਸਾਫ਼ ਸਫਾਈ ਕਰ ਦੇ। ਉਹ ਕਹਿੰਦੀ, ਮੇਰੇ ਕੋਲੋਂ ਫਾਲਤੂ ਟਾਈਮ ਨਹੀਂ, ਮੈਂ ਆਪਣੇ ਪੇਕੇ ਪਹੁੰਚਣਾ। ਇਹ ਕਹਿ ਕੇ ਉਹ ਅੱਗੇ ਵੱਧ ਗਈ। ਫਿਰ ਉਹ ਗੰਗਾ ਕੋਲ ਪਹੁੰਚੀ ਜਿੱਥੇ ਉਹ ਬਜ਼ੁਰਗ ਬੈਠੀ ਸੀ ਜੋ ਕਿ ਗੰਗਾ ਮਾਂ ਸੀ। ਗੰਗਾ ਮਾਂ ਨੇ ਮੱਸਿਆ ਨੂੰ ਕਿਹਾ, ਤੂੰ ਮੇਰੇ ਘਾਟ ਦੀ ਸਾਫ਼ ਸਫਾਈ ਕਰ ਦੇ, ਇੱਥੇ ਬਹੁਤ ਗੰਦ ਪਿਆ ਹੈ। ਉਸਨੇ ਨੱਕ ਮੂੰਹ ਚੜ੍ਹਾ ਕੇ ਕਿਹਾ ਕਿ ਮੇਰੇ ਕੋਲ ਟਾਈਮ ਨਹੀਂ, ਮੈਂ ਕਿਸੇ ਚੰਗੇ ਕੰਮ ਨੂੰ ਜਾ ਰਹੀ ਹਾਂ, ਮੈਨੂੰ ਰੋਕੋ ਟੋਕੋ ਨਹੀਂ। ਉਹ ਆਪਣੇ ਘਰ ਪਹੁੰਚ ਗਈ। ਉਹ ਆਪਣੀ ਭਾਬੀ ਨੂੰ ਨਾ ਮਿਲੀ ਤੇ ਸਿੱਧੀ ਆਪਣੀ ਮਾਂ ਕੋਲ ਪਹੁੰਚ ਗਈ। ਉਸਨੇ ਸਾਰੀ ਪਾਰਵਤੀ ਦੀਆਂ ਹੱਡ ਬੀਤੀਆਂ ਤੇ ਗੱਲਾਂ ਸੁਣਾਈਆਂ ਤੇ ਚੁਗਲੀਆਂ ਕਰਨ ਲੱਗ ਪਈ। ਉਹ ਕਹਿਣ ਲੱਗੀ, ਭਾਬੀ ਨੇ ਉਸ ਨੂੰ ਪਤਾ ਨਹੀਂ ਕੀ ਦਿੱਤਾ ਹੈ ਕਿ ਉਹ ਧਨ ਦੌਲਤ ਵਾਲੀ ਹੋ ਗਈ ਹੈ। ਉਸਨੇ ਆਪਣੀ ਮਾਂ ਤੇ ਭਾਬੀ ਦੀ ਲੜਾਈ ਕਰਾ ਦਿੱਤੀ ਅਤੇ ਉਸ ਦੀ ਭਾਬੀ ਕਹਿਣ ਲੱਗੀ, ਮੈਂ ਤਾਂ ਸਿਰਫ ਇੱਕ ਉਸ ਨੂੰ ਸਾੜੀ ਹੀ ਦਿੱਤੀ ਸੀ, ਇਸ ਤੋਂ ਇਲਾਵਾ ਕੁਝ ਨਹੀਂ। ਜਦੋਂ ਉਸ ਦੇ ਚੰਗੇ ਕਰਮ ਜਾਗਣੇ ਸੀ, ਉਹ ਤਾਂ ਬਹਾਨਾ ਬਣਨਾ ਸੀ, ਉਸ ਦੇ ਜਾਗ ਗਏ ਨੇ। ਪਰ ਮੱਸਿਆ ਨੂੰ ਚੈਨ ਨਾ ਆਇਆ ਤੇ ਆਪਣੀ ਭਾਬੀ ਨੂੰ ਕਹਿਣ ਲੱਗੀ, ਮੈਨੂੰ ਵੀ ਜਿਸ ਤਰ੍ਹਾਂ ਪੁੰਨਿਆ ਨੂੰ ਸਾੜੀ ਦਿੱਤੀ ਸੀ ਉਸ ਤਰ੍ਹਾਂ ਦੇ ਕੇ ਤੋਰੋ। ਉਸ ਦੀ ਭਾਬੀ ਕਹਿਣ ਲੱਗੀ, ਮੇਰੇ ਕੋਲੋਂ ਤਾਂ ਸਿਰਫ ਇੱਕੋ ਹੀ ਸਾੜੀ ਪਈ ਸੀ ਜੋ ਕਿ ਮੈਂ ਪੁੰਨਿਆ ਨੂੰ ਦੇ ਦਿੱਤੀ ਹੈ, ਤੇਰੇ ਵਾਸਤੇ ਹੁਣ ਸਾੜੀ ਨਹੀਂ। ਉਸ ਦੀ ਮਾਂ ਕਹਿਣ ਲੱਗੀ, ਮੇਰੇ ਕੋਲ ਬਹੁਤ ਕੁਝ ਪਿਆ ਹੈ, ਜੋ ਤੈਨੂੰ ਚਾਹੀਦਾ ਹੈ ਤੂੰ ਲੈ ਜਾ। ਉਸਨੇ ਇਸੇ ਤਰ੍ਹਾਂ ਹੀ ਕੀਤਾ ਤੇ ਲੈ ਕੇ ਵਾਪਿਸ ਚਲੀ ਗਈ। ਉਹ ਫਿਰ ਗੰਗਾ ਘਾਟ ਤੇ ਪਹੁੰਚੀ ਤੇ ਉਸ ਬਜ਼ੁਰਗ ਨੇ ਉਸ ਨੂੰ ਝੋਲੀ ਵਿੱਚ ਰੇਤ ਪਵਾਉਣ ਨੂੰ ਕਿਹਾ। ਉਸ ਨੂੰ ਯਾਦ ਆਇਆ ਕਿ ਪੁੰਨਿਆ ਨੂੰ ਵੀ ਰੇਤ ਹੀ ਮਿਲੀ ਸੀ। ਉਸਨੇ ਆਪਣੀ ਝੋਲੀ ਵਿੱਚ ਪਵਾ ਲਈ। ਫਿਰ ਉਹ ਮੰਦਰ ਤੱਕ ਪਹੁੰਚੀ ਤੇ ਮੰਦਰ ਵਿੱਚ ਵੀ ਬਜ਼ੁਰਗ ਨੇ ਉਸ ਦੀ ਝੋਲੀ ਵਿੱਚ ਅੰਗਾਰੇ ਪਾ ਦਿੱਤੇ ਤੇ ਉਸ ਨੂੰ ਫਿਰ ਯਾਦ ਆਇਆ ਕਿ ਇਹ ਸਭ ਤਾਂ ਪੁੰਨਿਆ ਨਾਲ ਵੀ ਹੋਇਆ ਸੀ। ਫਿਰ ਉਹ ਅੱਗੇ ਆਈ ਤੇ ਉਹ ਸ਼ਿਵ ਭਗਵਾਨ ਸ਼ਿਵ ਭਗਵਾਨ ਨੇ ਉਸ ਨੂੰ ਥੋੜ੍ਹੀ ਜਿਹੀ ਭਸਮ ਦਿੱਤੀ, ਉਸ ਨੇ ਝੋਲੀ ਵਿੱਚ ਪਵਾ ਲਈ। ਫਿਰ ਉਹ ਅੱਗੇ ਤੁਲਸੀ ਕੋਲੋਂ ਆਈ ਤਾਂ ਉਸ ਨੇ ਤੁਲਸੀ ਦੇ ਪੱਤੇ ਕੁਝ ਦਿੱਤੇ ਤੇ ਉਸ ਨੇ ਵੀ ਉਹ ਝੋਲੀ ਵਿੱਚ ਪਵਾ ਲਈ ਤੇ ਆਪਣੇ ਘਰ ਪਹੁੰਚ ਗਈ। ਮੱਸਿਆ ਨੇ ਪੋਟਲੀ ਘਰ ਦੇ ਕੋਨੇ ਦੇ ਬਾਹਰ ਰੱਖ ਦਿੱਤੀ। ਅਗਲੇ ਦਿਨ ਜਦੋਂ ਸਵੇਰੇ ਉੱਠੀ, ਝਾੜੂ ਦੇਣ ਲੱਗੀ ਤਾਂ ਕੀੜਿਆਂ ਦਾ ਢੇਰ ਲੱਗਾ ਹੋਇਆ ਸੀ। ਉਹ ਵੇਖ ਕੇ ਬੜਾ ਦੁਖੀ ਹੋਈ ਅਤੇ ਪੁੰਨਿਆ ਨੂੰ ਹੀ ਮਨੋ-ਮਨੀ ਗਾਲਾਂ ਕੱਢਣ ਲੱਗ ਪਈ, ਪਤਾ ਨਹੀਂ ਉਸ ਨੇ ਮੇਰੇ ਤੇ ਕੀ ਜਾਦੂ ਕਰਵਾ ਦਿੱਤਾ ਹੈ। ਇਹ ਸਭ ਵੇਖ ਕੇ ਪਿੰਡ ਦੇ ਲੋਕ ਵੀ ਇਕੱਠੇ ਹੋ ਗਏ ਅਤੇ ਕਹਿਣ ਲੱਗੇ, ਤੂੰ ਲਾਲਚ ਕੀਤੀ ਹੈ, ਤੂੰ ਤੂੰ ਪੁੰਨਿਆ ਦਾ ਹਮੇਸ਼ਾ ਬੁਰਾ ਹੀ ਸੋਚਿਆ ਤੇ ਬੁਰਾ ਹੀ ਕੀਤਾ ਹੈ। ਤੈਨੂੰ ਇਹ ਨਹੀਂ ਸੀ ਕਰਨਾ ਚਾਹੀਦਾ। ਹੁਣ ਭੋਗਣਾ ਤੇ ਉਸ ਨੇ ਹੀ ਹੈ ਜਿਸ ਨੇ ਇਹ ਕਰਮ ਕੀਤਾ ਹੈ। ਤੂੰ ਬੁਰਾ ਕਰਮ ਕੀਤਾ ਹੈ ਤੇ ਬੁਰਾ ਹੀ ਭੋਗਿਆ ਹੈ। ਲਾਲਚ ਕਰਨਾ ਠੀਕ ਨਹੀਂ। ਪੁੰਨਿਆ ਤੇ ਤੇਰੇ ਵਿੱਚ ਕਾਫੀ ਫਰਕ ਹੈ। ਉਹ ਪਾਠ ਪੂਜਾ ਕਰਨ ਵਾਲੀ ਤੇ ਸੰਸਕਾਰੀ ਹੈ। ਤੂੰ ਪਾਠ ਪੂਜਾ ਵੀ ਨਹੀਂ ਕਰਦੀ, ਸਗੋਂ ਉਸ ਤੋਂ ਨਫ਼ਰਤ ਕਰਦੀ ਹੈ। ਉਸ ਵਿਚਾਰੀ ਕੋਲ ਤਾਂ ਕੁਝ ਵੀ ਨਹੀਂ ਸੀ, ਉਹ ਗਰੀਬ ਸੀ, ਫਿਰ ਵੀ ਤੂੰ ਉਸ ਦੀ ਰੀਸ ਕੀਤੀ। ਤੇਰੇ ਕੋਲ ਤਾਂ ਸਾਰਾ ਕੁਝ ਸੀ, ਦੌਲਤ ਦੇ ਭੰਡਾਰ ਸਨ, ਨੌਕਰ ਚਾਕਰ ਸਨ, ਤੂੰ ਸੇਠਾਣੀ ਸੀ। ਤੂੰ ਉਸ ਦਾ ਫਲ ਪ੍ਰਾਪਤ ਨਹੀਂ ਕਰ ਸਕੀ, ਸਗੋਂ ਜੋ ਸੀ ਉਹ ਆਪਣਾ ਗਵਾ ਲਿਆ। ਪੁੰਨਿਆ ਦੀ ਰੱਬ ਨੇ ਸੁਣੀ ਹੈ, ਤੇਰੀ ਨਹੀਂ ਸੁਣੀ, ਕਿਉਂਕਿ ਤੂੰ ਲਾਲਚ ਕਰ ਬੈਠੀ ਸੈਂ। ਲਾਲਚ ਬੁਰੀ ਬਲਾ ਹੈ। ਸਾਨੂੰ ਵੀ ਇਸ ਕਹਾਣੀ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਲਾਲਚ ਬੁਰੀ ਬਲਾ ਹੈ, ਇਹ ਨਹੀਂ ਕਰਨੀ ਚਾਹੀਦੀ।